ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਗਾਂ ਤੁਹਾਨੂੰ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਵੈੜ ਤੁਹਾਨੂੰ ਆਨਸਰ ਤੁਹਾਨੂੰ ਦਿਖਾਵਾਂਗੇ। ਬਾਕੀ ਇਹ ਆ ਵੀ ਆ ਜਿਹੜੀ ਗਾਂ ਸੂਈ ਸਵਾਈ ਆ, ਇਹਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈਗਾ 9914460394। ਪਿੰਡ ਹੈਗਾ ਆਪਣਾ ਗਰਵਾਲੀ, ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ ਆਪਾਂ ਨੂੰ ਪੈਂਦਾ। ਤੇ ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਆਪਣਾ ਚਾਟੀਵਿੰਡ ਪੈ ਜਾਂਦਾ, ਲਾਗੇ ਚਾਟੀਵਿੰਡ ਨਾਲ ਗਰਵਾਲੀ ਹੈ ਜੀ।
ਦੋਵੇਂ ਨਾਲ ਨਾਲ ਹੀ ਰਲੇ ਆ ਹਨਾ?
ਹਾਂਜੀ, ਨਾਲ ਨਾਲ ਹੀ ਹੈ ਜੀ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈ 9914460394।
ਤੇ ਅੱਜ ਦੋ ਫਿਰ, ਇੱਕ ਵੈੜ ਤੇ ਇੱਕ ਗਾਂ।
ਇਹ ਹਾਂਜੀ ਇੱਕ, ਹਾਂਜੀ ਹਾਂਜੀ ਹਰਪ੍ਰੀਤ ਜੀ, ਹਾਂਜੀ।
ਦੱਸ ਦਈਏ ਚਲੋ ਪਹਿਲਾਂ ਇਹਦੇ ਬਾਰੇ।
ਇਹਦੇ ਕੋਲ ਹਰਪ੍ਰੀਤ ਜੀ 10 ਕਿਲੋ ਦੁੱਧ ਜੇ, 9 ਹੋ ਜੇ 10 ਹੋ ਜੇ।
ਅੱਛਾ। ਅੱਛਾ।
ਤੇ ਜਿਹੜੀ ਗੱਭਣ ਆ, ਘਰ ਵਾਲਾ 2 ਮਹੀਨੇ ਦੀ ਕਿਹਾ, ਡਾਕਟਰ ਨੂੰ ਫੋਨ ਲਾਇਆ ਜਾਂ ਕੀ ਪਤਾ ਵੀਡੀਓ ਬਣਾਉਂਦੇ ਬਣਾਉਂਦੇ ਦੇ ਵਿੱਚ ਆ ਜੀ, ਤੇ ਆਪਾਂ ਵੀ ਨਾਲ ਹੀ ਵੀਰਾਂ ਨੂੰ ਦੱਸ ਦਾਂਗੇ।
ਅੱਛਾ।
ਜਿਹੜਾ ਵੀ ਗੱਭਣ ਦਾ ਮੁੱਲ ਹੋਊਗਾ ਹੋਰ ਪਾ ਦਾਂਗੇ, ਤੇ ਜਾਂ ਜਿਹੜੀ ਖਾਲੀ ਦੱਸੂਗਾ ਤੇ ਉਹ ਦੁੱਧ ਦੇ ਹਿਸਾਬ ਨਾਲ ਮੁੱਲ ਪਾ ਦਾਂਗੇ।
ਅੱਛਾ। ਠੀਕ ਆ। ਇਹ ਆ ਵੀ ਚਲੋ ਜੇ ਵੀਡੀਓ ਬਣਾਉਂਦੇ ਬਣਾਉਂਦੇ ਚੈੱਕ ਹੋ ਗਈ, ਠੀਕ ਆ, ਤੇ ਨਹੀਂ ਤਾਂ ਫਿਰ ਆਪੇ ਫਿਰ ਫੋਨ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ, ਆ ਗਏ ਤੇ ਉਹ ਵਧੀਆ ਆਜੂ। ਹਾਂਜੀ ਹਾਂਜੀ ਹਾਂਜੀ
ਫਿਰ ਉਹ ਦੱਸ ਦਾਂਗੇ ਵੀ ਚੈੱਕ ਪਾਸ ਨਿਕਲੀ ਕਿ ਨਹੀਂ। ਤੋਰੋ ਫਿਰ ਇੱਕ ਵਾਰੀ ਨੂੰ। 2 ਮਹੀਨਿਆਂ ਦੀ ਉਤਰਾ ਕਹਿੰਦੇ ਵੀ ਪਿੱਛੋਂ ਜਿਹੜੀ ਇਹ ਗੱਭਣ ਆ ਤੇ ਆਈ ਆ ਜੀ, ਪਰ ਘਰੇ ਚੈੱਕ ਪਾਸ ਨਹੀਂ ਹੋਈ। ਲੈ ਜਾ ਵੀਰ ਜੀ ਫਿਰ। ਉਤਰਾ ਵੀਰ ਜੀ ਚਵਾ ਚੂ ਓਕੇ ਪੂਰਾ?
ਚਵਾ ਆਪਾਂ ਵੀ ਜੀ ਵਿਖਾ ਹੀ ਦਿੰਦੇ ਆ।
ਚਲੋ ਦਿਖਾਈ ਦਿਓ ਫਿਰ।
ਹਾਂਜੀ,
ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ।
ਰੱਸੀ ਪਾਓ ਭਾਵੇਂ ਨਾ ਪਾਓ, ਆਖੀ ਦਾ ਮੱਖੀ ਮੁੱਖੀ ਹਰਪ੍ਰੀਤ।
ਬਾਕੀ ਇਹ ਵੀ ਹੁਣ ਮੱਖੀ ਮੁੱਖੀ ਦਾ ਮੌਸਮ ਆ, ਰੱਸੀ ਪਾ ਲੈਣੀ ਚਾਹੀਦੀ ਆ।
ਸਵੇਰ ਦੇ ਭੱਜੇ ਫਿਰਨਾ ਹੈ, ਕੋਈ ਘੁੱਟ ਦਊਗੀ 2 ਰੁਪਈਏ ਵਟਾਂਗੇ।
ਹਾਂਜੀ,
ਹੈਂ
ਆ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ।
ਚਵਾ ਹਰਪ੍ਰੀਤ ਜੀ ਦੇਖੋ,
ਅਗਲੇ ਪਿਛਲੇ ਥਣਾਂ ਦਾ ਚਵਾ ਵਾ ਤੀਰ ਚੁੱਕਾ।
ਗੁਆਂਢੀਆਂ ਨੂੰ ਵੀ ਪਤਾ ਲੱਗ ਜੂ ਵੀ ਗਾਂ ਚੋਣ ਡਏ ਆ।
ਠੀਕ ਹੈ ਜੀ।
ਐਡੀ ਚਵਾਈ ਵੱਛੀ ਨੂੰ ਹਰਪ੍ਰੀਤ।
ਤੇ ਦੂਸਰੇ ਦੋ ਥਣਾਂ ਦਾ ਵੀ ਚਵਾ ਦਿਖਾ ਦਿਓ ਵੀਰ ਜੀ ਇੱਕ ਵਾਰੀ। ਤੇ ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਬਾਕੀ ਇਹ ਆ ਵੀ ਹੈਗੀ ਠੰਡੀ ਸੀਲ ਆ,
ਬੜੀ ਠੰਡੀ ਹਰਪ੍ਰੀਤ ਜੀ।
ਜਿੱਥੇ ਇੱਕ ਵਾਰੀ ਖਲੋ ਗਈ ਉੱਥੇ ਹੀ ਖਲੋ ਗਈ। ਬਾਕੀ ਲਾਗੋਂ ਵੱਛੀ ਜ਼ਰੂਰ ਥੋੜਾ ਦਈ ਤੰਗ ਕਰਨ।
ਹਰਪ੍ਰੀਤ, ਮਾਲ ਸੁਥਰਾ ਦਈਦਾ ਤੇ ਰੋਜ਼ ਵੀਡੀਓ ਪਾਈਦੀ ਹੈ, ਰੋਜ਼ ਹੀ ਮਾਲ ਵਿਕ ਜਾਂਦਾ।
ਹਾਂਜੀ ਹਾਂਜੀ, ਉਹ ਵੀ ਸਹੀ ਚੀਜ਼ ਦੇਵਾਂਗੇ ਤੇ ਆਪੇ।
ਹਾਂ, ਕੋਈ ਸਹੀ ਕੰਮ ਕਰਾਂਗੇ, ਸਾਫ ਸੁਥਰਾ ਕੰਮ ਕਰਾਂਗੇ, ਕੰਮ ਬੜਾ ਵਧੀਆ ਚੱਲਦਾ।
ਹਾਂਜੀ ਹਾਂਜੀ,
ਰੋਜ਼ ਹੀ ਵੀਡੀਓ ਪੈਣ ਦੇ, ਰੋਜ਼ ਹੀ ਮਾਲ ਵੇਚਣੇ ਆ।
ਬਾਕੀ ਆ ਵੱਛੀ ਦੀ ਵੀ ਝੋਲੀ ਦੇਖ ਸਕਦੇ ਆ, ਚੰਗੀ ਆ, ਗਾਂ ਨੂੰ ਦਈ ਆ ਪਹਾੜਾ ਖਾਣ।
ਉਹ ਤਾਂ ਵੀ ਰੱਸੀ ਦੀ ਇਹਨੂੰ ਵੀ ਲੋੜ ਨਹੀਂ, ਮੱਖੀ ਮੁੱਖੀ ਕਰਕੇ ਪਾ ਲਈਦੀ, ਉਹ ਤਾਂ ਠੰਡੀ ਆ।
ਠੀਕ ਹੈ।
ਭਾਵੇਂ ਕੋਈ ਭੈਣਾਂ ਚੋਣ, ਨਿਆਣੇ ਚੋਣ, ਕੋਈ ਗੱਲਬਾਤ ਨਹੀਂ।
ਆਹ ਦੇਖ ਸਕਦੇ ਹਾਂ ਜਿਹੜਾ ਆਹ ਦੁੱਧ ਆਪਾਂ ਤੁਹਾਨੂੰ ਚਵਾ ਹੀ ਵਿਖਾਇਆ ਵਾ, ਕੋਈ ਮਿਲਕਿੰਗ ਨਹੀਂ ਕਰਕੇ ਵਿਖਾਈ। ਠੰਡੀ ਸੀਲ ਦਾ ਜਿਹੜਾ ਵਾ ਪਤਾ ਲੱਗ ਜਾਂਦਾ, ਸ਼ਾਮਾਂ ਦਾ ਟਾਈਮ ਚਵਾਈ ਦਾ ਹੋਇਆ ਇੱਥੇ, ਫਿਰ ਵੀਰ ਜੀ ਨੇ ਕਹਿੰਦੇ ਕਿ ਚੋ ਹੀ ਲੈਂਦੇ। ਆਹ ਦੇਖ ਸਕਦੇ
ਅੱਜ ਅਗਲਾ ਸਾਡੇ ਤੇ ਨਾ ਰਵੇ, ਅਗਲਾ ਆ ਕੇ ਆਪਣੀ ਦੋ ਟਾਈਮ ਚਵਾਈ ਕਰੇ।
ਦੋ ਟਾਈਮ ਚਵਾਈ ਕਰਕੇ ਖੜੇ ਹਨਾ।
ਹਾਂ, ਭਾਵੇਂ 20,000 ਦੀ ਆ, ਭਾਵੇਂ ਲੱਖ ਦੀ ਆ, ਭਾਵੇਂ 50,000 ਦੀ, ਅਗਲੇ ਦਾ ਫਰਜ਼ ਬਣਦਾ।
ਹਾਂਜੀ, ਕਿੰਨਾ ਰੱਖਣਾ ਇਹਦਾ ਮੁੱਲ ਆਪਾਂ?
ਇਹ ਆਪਾਂ ਰੁਪਈਏ ਜੀ 22,000 ਦੀ ਵੱਛੀ ਦੇ ਦਾਂ।
22,000 ਦੀ।
ਹਾਂਜੀ, ਉਹ ਚ ਕੋਈ ਛੋਟ ਛਾਪਾ ਕਰਦਾ।
ਇਹ ਹੈਗਾ ਵਾ ਬਿਨਾਂ ਚੈੱਕ ਪਾਸ ਦਾ ਮੁੱਲ, ਤੇ ਜੇ ਚੈੱਕ ਪਾਸ ਹੋਈ ਨਿਕਲੀ, ਅੱਛਾ, ਜੇ ਚੈੱਕ ਪਾਸ ਹੋਈ ਫਿਰ 25,000 ਦੀ, ਜੇ ਚੈੱਕ ਪਾਸ ਨਾ ਹੋਈ,
ਹਾਂਜੀ ਹਾਂਜੀ, ਜੇ ਨਿਕਲ ਆਈ ਫਿਰ 25,000 ਦੀ ਵੱਛੀ ਦੇ ਦਾਂ। ਹਾਂਜੀ, ਫਿਰ 25 ਦੇ ਐ ਹਰਪੀ ਜੀ ਨੁੱਚੜ ਨੱਚੜ ਜਾਂਦੀ ਆ।
ਠੀਕ ਆ, ਤੇ ਜੇ ਚੈੱਕ ਪਾਸ ਨਾ ਹੋਈ ਤੇ ਫਿਰ 22,000 ਦੀ ਆ।
ਹਾਂ, ਐ ਨੁੱਚੜ ਜਾਂਦੀ, ਕੋਈ ਉਹੋ ਜਿਹੀ ਨਹੀਂ। ਹਾਂ, ਫਿਰ 22,000 ਦੀ, ਕੋਈ ਉਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ, ਆਹ ਵੱਛੀ ਵਿਖਾ ਦਿਓ।
ਤੇ ਆ ਇੱਕ ਖੀਰੀ ਜੇ,
ਹਾਂਜੀ,
ਤੇ ਇਹਦੀ ਮਾਂ ਦੇ ਦੁੱਧ ਦਾ ਪਤਾ ਕੁਛ?
ਮਾਂ ਦੇ ਦੁੱਧ ਦਾ ਰਿਕਾਰਡ ਦਾ ਰੁਪਈ ਜੀ ਵੀ ਅਗਲੇ ਜਾਣਦੇ ਹੁੰਦੇ ਆ, ਪਰ ਜਿਹੋ ਜਿਹੀ ਵੱਛੀ ਆ, ਬਰੀਡ ਬਲੂਡ ਆ, 20 ਕਿਲੋ ਦੁੱਧ ਤੇ ਇਹ ਵੀ ਕਰ ਦੂ।
ਹਾਂਜੀ, ਠੀਕ
ਪਹਿਲੇ ਸੂਏ ਤਾਂ 15-16 ਕਿਲੋ ਦਊਗੀ।
ਠੀਕ ਆ।
ਹਾਂਜੀ ਹਾਂਜੀ, ਇਹ ਆਪਾਂ 10,000 ਦੀ ਵੱਛੀ ਦੇ ਦਾਂਗੇ।
ਇਹਦਾ ਮੁੱਲ ਫਿਰ? ਅੱਛਾ, 10,000 ਦੀ ਦੇ ਦੇਣੀ।
ਹਾਂਜੀ, ਜਾਂ ਕੋਈ ਸਾਂਭਣ ਵਾਲਾ ਕੋਈ ਵੀਰ ਆਊਗਾ ਫਿਰ ਵੀ ਕੁਝ ਕਰ ਲਾਂਗੇ।
ਅੱਛਾ, ਮਾਨਤਾ ਨੇ, ਅੱਛਾ, 8,000 ਦੀ ਦੇ ਦੋਗੇ।
8,000 ਦੀ ਦੇ ਦਾਂਗੇ ਹਰਪ੍ਰੀਤ ਜੀ। ਹਾਂ, ਚੰਗੀ ਦੇ ਦਾਂਗੇ, ਕੋਈ ਸਾਂਭ ਲਓ, ਹਾਂ ਤੇ ਸਾਲ ਖੰਡ ਹੀ ਸਾਂਭਣ ਦੀ ਲੋੜ ਆ।
ਹਾਂਜੀ, ਤੇ ਬਾਕੀ ਚਲੋ ਕੋਈ ਤੁਹਾਡੇ ਘਰੋਂ ਤਸੱਲੀ ਕਰਕੇ ਹਨਾ, ਚਵਾਈ ਕਰਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਖੜੇ ਜੀ।
ਹਾਂਜੀ, ਤਸੱਲੀ ਕਰਕੇ ਵੀਰ ਜੀ ਲੈ। ਹੈਲੋ।